ਬਰਨਾਲਾ ਪੁਲਿਸ ਨੇ ਪਿੰਡ ਕਾਲੇਕੇ ਵਿੱਚ ਹੋਈ ਫਾਇਰਿੰਗ ਤੇ ਹੱਤਿਆ ਮਾਮਲੇ ਦੇ ਵਿੱਚ 8 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ ਪੁਲਿਸ ਨੇ ਮੁਲਜ਼ਮਾਂ ਦੇ ਕੋਲੋਂ ਤੇਜ਼ ਤਰ੍ਹਾਂ ਹਥਿਆਰ ਬਿਬਰਾਮਤ ਕੀਤੇ ਨੇ ਵਾਰਦਾਤ 26 ਮਈ ਨੂੰ ਹੋਈ ਸੀ ਤੇ ਮਾਮਲਾ ਪੁਰਾਣੀ ਰਜਿਸਟਰ ਦਸਿਆਚਾਰ ਹੈ ਇਹ 26 ਮਈ 2024 ਸ਼ਾਮ ਤਕਰੀਬਨ 4 ਵਜੇ ਦੀ ਵਾਰਦਾਤ ਹੈ ਜ ਜਿਹਦੇ ਵਿੱਚ ਦੋ ਗੁੱਟਾਂ ਵਿੱਚ ਆਪਸ ਵਿੱਚ ਲੜਾਈ ਹੋਈ ਤੇ ਉਹਦੇ ਵਿੱਚ ਇੱਕ ਸਾਡੇ ਮ੍ਰਿਤਕ ਰੁਪਿੰਦਰ ਸਿੰਘ ਰੁਪਿੰਦਰ ਸ਼ਰਮਾ ਉਰਫ ਰਵੀ ਪੁੱਤਰ ਲੇ ਲੇਟ ਰਾਜ ਕੁਮਾਰ ਵਾਸੀ ਕਾਲੇਕੇ ਸਾਣਾ ਧਨੋਲਾ ਜਿਹਦੀ ਉਹਦੇ ਇਸ ਝਗੜੇ ਦੇ ਵਿੱਚ ਲੜਾਈ 'ਚ ਮੌਤ ਹੋ ਜਾਂਦੀ ਹੈ ਤੇ ਇਹਦੇ ਵਿੱਚ ਇਹਦੇ ਚਾਚੇ ਦੇ ਬਿਆਨ ਤੇ ਚਾਚਾ ਅ ਹਰਵਿੰਦਰ ਸਿੰਘ ਪੁੱਤਰ ਸਰਜੀਤ ਸਿੰਘ ਵਾਸੀ ਕਾਲੇਕੇ ਦੇ ਬਿਆਨ ਤੇ 15 ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਮੁਕੱਦਮਾ ਨੰਬਰ 72 ਅ ਅੰਦਰ ਅੰਡਰ ਧਾਰਾ 302 307 323 341 148 190 ਤੇ 25 27 54 59 ਆਮ ਬ੍ਰੈਕਟ ਲੱਗਾ ਹੈ ਜਿਹਦੇ ਵਿੱਚ ਇਹ ਜਿਹੜਾ ਰੁਪਿੰਦਰ ਸ਼ਰਮਾ ਇਹਦੀ ਮੌਤ ਹੋ ਜਾਂਦੀ ਹੈ ਤੇ ਉਸ ਬੰਦੇ ਵਿੱਚ ਅੱਜ ਜੀ ਪ੍ਰੈਸ ਕਾਨਫਰੰਸ ਕੀਤੀ ਹੈ ਜਦੇ ਵਿੱਚ ਮੇਨ ਅੱਠ ਦੋਸ਼ੀ ਹੈ ਉਹ ਅਸੀਂ ਉਹਨਾਂ ਦੀ ਅਰੈਸਟ ਪਾ ਲਈ ਹੈ ਤੇ ਜਿਨ੍ਹਾਂ ਪਾਸੋਂ ਸਾਨੂੰ ਇੱਕ ਲੱਕੜ ਦੀ ਸੋਟੀ ਇੱਕ ਗੰਡਾਸਾ ਇੱਕ ਕਿਰਪਾਨ ਤੇ ਇੱਕ 32 ਬੋਟ ਦੇਸੀ ਪਿਸਤਰ ਰਿਕਵਰ ਹੋਇਆ ਹੈ ਹਾਂਜੀ ਜਿਹੜਾ ਇਹਦੇ ਵਿੱਚ ਇੱਕ ਦੋਸ਼ੀ ਗਗਨਦੀਪ ਸਿੰਘ ਇਹਦਾ ਪਹਿਲਾ ਥਾਣੇ ਤੋਂ ਹੌਲੇ ਮਕਦਮਾ ਨੰਬਰ 90 ਦਰਜ ਹੈ 323 341 ਦਾ ਤੇ ਜਿਹੜਾ ਮੇਨ ਦੋਸ਼ੀ ਹੈ ਪ੍ਰਗਟ ਸਿੰਘ ਜਿਹਦੇ ਜਿਹਦੇ ਮੇਨ ਵਾਰ ਕਰਕੇ ਸਾਰੇ ਦੋਸ਼ੀਆਂ ਦੇ ਨਾਲ ਇਹਦੇ ਕਰਕੇ ਹੋਇਆ ਜਿਹੜਾ ਉਹਦੇ ਉਹਦੇ ਤੇ ਮਕਦਮਾ 163/20 ਦਰਜਾ ਜਿਹਦਾ 307 348 23 506 148 ਤੋਂ ਜਿਆਦਾ ਮਕਦਮਾ ਇੱਥੇ ਦਰਜ ਹੈ ਕਿਨਾਂ ਦੀ ਕੁਝ ਸਮੇਂ ਤੋਂ ਦੋਨਾਂ ਧਿਰਾਂ ਦੀ ਆਪਸ ਚ ਲਾਗੜਾੜ ਚੱਲ ਰਹੀ ਸੀ ਤੇ ਮੌਕੇ ਤੇ ਜਦੋਂ ਇਹਨਾਂ ਦਾ ਆਪਸ ਵਿੱਚ ਜਦੋਂ ਝਗੜਾ ਜ਼ਿਆਦਾ ਵੱਧ ਗਿਆ ਉਹਦੇ ਵਿੱਚ ਆ ਵਾਰਦਾਤ ਹੋਈ ਹੈ ਤੇ ਕੋਈ ਰਿਮਾਂਡ ਵਗੈਰਾ ਕੋਈ ਹਾਂਜੀ ਜਿਹੜੇ ਅੱਜ ਅਸੀਂ 25 ਨੂੰ ਤਿੰਨ ਦੋਸ਼ੀ ਫੜੇ ਨੇ ਇਹਨਾਂ ਦਾ ਰਿਮਾਂਡ ਲਵਾਂਗੇ ਪੇਸ਼ ਕਰਨਾ ਤਿੰਨ ਤਿੰਨ ਦੋਸ਼ੀਆਂ ਦਾ ਰਿਮਾਂਡ ਆਲਰੇਡੀ ਚੱਲ ਰਿਹਾ ਹੈ